ਜਿੰਨਾ ਮਾਡਰਨ ਜ਼ਮਾਨਾ, ਉਸ ਤੋਂ ਵੱਧ ਇਹ ਮਾਡਰਨ ਸਾਰੀਆਂ ਚੀਜ਼ਾਂ ਜਿਹੜੀਆਂ ਕਿ ਆਪਣੇ ਆਪ ਹੀ ਖੁੱਲਦੀਆਂ ਤੇ ਆਪਣੇ ਆਪ ਹੀ ਬੰਦ ਹੁੰਦੀਆਂ, ਤੇ ਓਨਾ ਹੀ ਆਲਸੀ ਇਨਸਾਨ ਜਿਹਨੇ ਕਿ ਬੈੱਡ ਤੇ ਹੀ ਜੰਮਣਾ, ਬੈੱਡ ਤੇ ਹੀ ਪਲਣਾ ਤੇ ਬੈੱਡ ਦੇ ਉੱਤੇ ਹੀ ਮਰ ਜਾਣਾ। ਹੱਥ ਲਾਉਣ ਦੀ ਕੋਈ ਜ਼ਰੂਰਤ ਨਹੀਂ ਹੁਣ, ਸਿਰਫ ਇੱਕ ਸੁੱਚ ਨੱਪੋਗੇ ਤੇ ਸਾਰਾ ਕੁਝ ਓਪਨ, ਸੁੱਚ ਨੱਪੋਗੇ ਤੇ ਸਾਰਾ ਕੁਝ ਜਿਹੜਾ ਵਾ ਉਹ ਬੰਦ ਹੋ ਜਾਣਾ ਵਾ। ਕੋਈ ਤੁਹਾਨੂੰ ਹਿਲਜੁਲ ਕਰਨ ਦੀ ਜ਼ਰੂਰਤ ਨਹੀਂ ਹੈ, ਨਾ ਉੱਪਰ ਥੱਲੇ ਕੋਈ ਵੀ ਚੀਜ਼ ਫੜਨ ਦੀ ਜ਼ਰੂਰਤ, ਆਪਣੇ ਆਪ ਚੀਜ਼ ਤੁਹਾਡੇ ਸਾਹਮਣੇ ਆਊਗੀ। ਇਹ ਸਾਰਾ ਕੁਝ ਜਿਹੜਾ ਅੱਜ ਵੀਡੀਓ 'ਚ ਆਪਾਂ ਤੁਹਾਨੂੰ ਦਿਖਾਇਆ ਵਾ, ਇਹ ਸਾਰਾ ਪੰਜਾਬ ਦੇ ਵਿੱਚ ਬਣਿਆ ਹੋਇਆ ਜੀ। ਕਿੱਥੇ ਬਣਿਆ ਵਾ, ਕੀ ਚੀਜ਼ ਹੈ, ਇਹ ਸਾਰਾ ਤੁਸੀਂ ਅੱਗੇ ਸਾਰਾ ਵੀਡੀਓ 'ਚ ਵੇਖੋ ਜੀ। ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਰਾਮ ਰਾਮ, ਜੈ ਮਾਤਾ ਦੀ। ਕੈਸੇ ਹੋ ਸਭ? ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਰੂਪ ਬਲੌਗਰ ਤੇ। ਤੇ ਫਰੈਂਡ, ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ 'ਚ ਪਹਿਲਾਂ ਤੁਸੀਂ ਸਟਾਰਟਿੰਗ 'ਚ ਵੇਖ ਹੀ ਚੁੱਕੇ ਹੋ ਕਿ ਆਪਾਂ ਕੀ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਅੱਜ ਵਾਲੀ ਵੀਡੀਓ ਦੇ ਵਿੱਚ, ਵੀ ਜਿਵੇਂ ਆਟੋਮੈਟਿਕ ਸਾਰੀ ਰਸੋਈ, ਆਟੋਮੈਟਿਕ ਜਿਹੜੇ LCD panel, ਚਾਹੇ ਜਿਹੜੇ ਸ਼ੂ ਰੈਕ ਹੁੰਦੇ ਆ, ਇਹ ਸਾਰਾ ਕੁਝ ਆਟੋਮੈਟਿਕ ਆ। ਯਾਨੀ ਕਿ ਬੈੱਡ ਤੇ ਬੁੱਢਿਆਂ ਹੋਣ ਵਾਲੀ ਗੱਲ ਆ ਕਿ ਤੁਹਾਨੂੰ ਕੁਝ ਵੀ ਕਰਨ ਦੀ ਜ਼ਰੂਰਤ ਨਹੀਂ ਹੈ, ਸਿਰਫ ਤੁਹਾਡੇ ਹੱਥ 'ਚ ਇੱਕ ਰਿਮੋਟ ਹੋਣਾ ਚਾਹੀਦਾ, ਉਹਦਾ ਤੁਸੀਂ ਸਵਿਚ ਔਨ ਕਰਨਾ, ਠੀਕ ਹੈ। ਦੇਖਣ ਨੂੰ ਬਹੁਤ ਸੋਹਣਾ ਲੱਗਣ ਡਿਆ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਵੀ ਸ਼ੂ ਰੈਕ ਜਿਵੇਂ ਉੱਪਰ ਨੂੰ ਜਾ ਰਿਹਾ, ਥੱਲੇ ਨੂੰ ਆ ਰਿਹਾ ਵਾ, ਚਾਹੇ ਇਹ ਜਿਹੜਾ ਬਾਰ ਵਾਲਾ ਸਿਸਟਮ ਇਹਨਾਂ ਨੇ ਬਣਾਇਆ ਵਾ ਵੀ ਉਹਦੇ ਵਿੱਚ ਚੱਲ ਜਾਂਦਾ, ਚਾਹੇ ਉਹ ਬਾਹਰ ਆ ਜਾਂਦਾ, ਸਿਰਫ ਇੱਕ ਸੁੱਚ ਨੱਪਣ ਦੀ ਦੇਰ ਆ। ਤੁਸੀਂ ਸੁੱਚ ਨੱਪਣਾ ਵਾ, ਆਪਣੇ ਆਪ ਤੁਹਾਡਾ ਜਿਹੜਾ ਵਾ ਬੀਅਰ ਬਾਰ ਸਾਰਾ ਖੁੱਲ ਜਾਣਾ ਵਾ। ਸੁੱਚ ਤੁਸੀਂ ਨੱਪਣਾ ਵਾ ਤੇ ਤੁਹਾਡਾ ਜਿਹੜਾ ਸ਼ੂ ਰੈਕ ਉਹ ਚੱਲ ਜਾਣਾ ਵਾ। ਸੁੱਚ ਹੀ ਨੱਪਣਾ ਤੁਸੀਂ ਅਲਮਾਰੀ ਦੇ ਵਿੱਚ, ਜਿਹੜੇ ਅਲਮੀਰਾ 'ਚ ਤੁਹਾਡੇ ਕੱਪੜੇ ਟੰਗੇ, ਕੋਈ ਇੱਧਰ ਉੱਧਰ ਕਰਨ ਦੀ ਜ਼ਰੂਰਤ ਨਹੀਂ, ਕੱਪੜਿਆਂ ਨੇ ਆਪ ਹੀ ਘੁੰਮ ਘੁੰਮ ਕੇ ਤੁਹਾਡੇ ਸਾਹਮਣੇ ਆ ਜਾਣਾ। ਫਿਰ ਤੁਹਾਡਾ ਸਵਿਚ ਇੱਕ ਔਨ ਕਰਨ ਦੀ ਲੋੜ ਆ ਤੁਹਾਨੂੰ, ਇੱਕ ਸਵਿਚ ਔਨ ਕਰਨ ਦੀ ਲੋੜ ਆ ਤੁਹਾਨੂੰ, ਤੇ ਜਿਹੜੀ ਤੁਹਾਡੀ ਰਸੋਈ ਆ ਸਾਰੀ ਦੀ ਸਾਰੀ ਖੁੱਲ ਜਾਣੀ ਆ ਤੇ ਸਾਰੀ ਦੀ ਸਾਰੀ ਆਪਣੇ ਆਪ ਬੰਦ ਹੋ ਜਾਣੀ ਆ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਆਪਾਂ ਤੁਹਾਨੂੰ ਵਿਖਾਉਣ ਜਾ ਰਹੇ ਹਾਂ, ਦੇਖਣ ਨੂੰ ਬਹੁਤ ਸੋਹਣੀਆਂ ਲੱਗਦੀਆਂ, ਨੋ ਡਾਊਟ, ਬਹੁਤ ਵਧੀਆ ਲੱਗਦਾ ਵਾ, ਟੈਕਨੋਲੋਜੀ ਜਿਵੇਂ ਜਿਵੇਂ ਵਧੀ ਆ, ਪਰ ਆਪਾਂ ਇਸ ਫੇਵਰ ਦੇ ਵਿੱਚ ਹੈ ਨਹੀਂ ਗੇ। ਮੈਂ ਇਸ ਚੀਜ਼ ਦੇ ਵਿੱਚ ਰਾਜੀ ਨਹੀਂ ਆ ਕਿ ਜਿਹੜਾ ਆਪਾਂ ਮੈਨੂਅਲ ਹੱਥ ਦੇ ਨਾਲ ਕੰਮ ਕਰ ਲੈਣਾ ਨਾ। ਪਹਿਲਾਂ ਪਹਿਲਾਂ ਨਾ ਬੜੇ ਛੋਟੇ ਹੁੰਦੇ ਸੀ ਅਸੀਂ, ਤੇ ਉਦੋਂ ਚੱਲੇ ਸੀ ਜੀ ਰਿਮੋਟ ਵਾਲੇ ਬਲਬ ਚੱਲੇ, ਅਸੀਂ ਬੜੇ ਖੁਸ਼ ਵੀ ਰਿਮੋਟ ਵਾਲੇ ਬਲਬ ਲਾਉਣੇ ਆ ਜੀ। ਜਿਵੇਂ ਸਰਦੀਆਂ ਦੇ ਵਿੱਚ ਤੁਹਾਨੂੰ ਪਤਾ ਰਜਾਈ 'ਚ ਉੱਠ ਕੇ ਬੱਤੀ ਬੰਦ ਕਰਨਾ ਕਿੰਨਾ ਔਖਾ ਲੱਗਦਾ, ਬਟ ਸਾਡੇ ਘਰਦਿਆਂ ਨੇ ਇਸ ਚੀਜ਼ ਨੂੰ ਨਹੀਂ ਵੀ ਰਾਜੀ ਨਹੀਂ ਸੀ ਇਸ ਕੰਮ ਵਿੱਚ। ਉਹ ਕਹਿੰਦੇ ਸੀ ਵੀ ਇਹ ਤਾਂ ਇਦਾਂ ਤੇ ਤੁਸੀਂ ਪਏ ਬੁੱਢੇ ਹੋ ਜਾਓਗੇ, ਇਦਾਂ ਵੀ ਤੁਹਾਡੀ ਚੁਸਤੀ ਤਾਂ ਆਊਗੀ ਨਾ, ਉੱਠੋਗੇ ਜਾ ਕੇ ਲਾਈਟ ਆਫ ਕਰਕੇ ਫਿਰ ਪਾਉਂਗੇ। ਅੱਜ ਕੱਲ ਆਪਾਂ ਬੈੱਡ ਤੇ ਐ ਸੁੱਚ ਲਾਏ ਹੁੰਦੇ ਆ, ਉੱਥੇ ਹੀ ਆਪਾਂ ਸੁੱਚ ਨੱਪਦੇ ਆ ਤਾਂ ਆਪਣੀ ਲਾਈਟ ਔਨ ਹੋ ਜਾਂਦੀ ਆ, ਉੱਥੇ ਸੁੱਚ ਨੱਪਦੇ ਆਫ ਹੋ ਜਾਂਦੀ ਆ। ਫਿਰ ਆਪਣੇ ਆ ਜਿਹੜਾ ਹੁਣ ਅੱਜ ਕੱਲ ਦਾ ਸਾਰਾ ਸਿਸਟਮ ਚੱਲ ਗਿਆ ਵਾ, ਬਹੁਤ ਮਹਿੰਗਾ ਵਾ, ਆਮ ਬੰਦੇ ਦੀ ਪਹੁੰਚ ਦੇ ਵਿੱਚ ਹੈ ਨਹੀਂਗਾ, ਪਰ ਜਿਹੜੇ ਲੋਕ ਕਰਾਉਂਦੇ ਨੇ ਉਹਨਾਂ ਨੂੰ ਮੁਬਾਰਕ ਜੀ, ਉਹਨਾਂ ਵਾਸਤੇ ਇੱਕ ਨਵੀਂ ਚੀਜ਼ ਹੈ ਸਾਰੀ। ਤੁਸੀਂ ਅੱਗੇ ਸਾਰੀ ਜਾਣਕਾਰੀ ਆਪਾਂ ਉਹਨਾਂ ਤੋਂ ਭਾਜੀ ਤੋਂ ਲਈ ਸੀ ਵੀ ਜਿਨ੍ਹਾਂ ਨੇ ਬਣਾਈ ਆ ਕਿਚਨ, ਕਿਵੇਂ ਟੈਬ ਬਾਹਰ ਆਉਂਦੀ ਆ, ਕਿਵੇਂ ਕਿਚਨ ਸਾਰੀ ਖੁੱਲਦੀ ਆ, ਕਿਵੇਂ ਬੰਦ ਹੁੰਦੀ ਆ, ਉਹ ਸਾਰਾ ਤੁਹਾਨੂੰ ਡਿਟੇਲ ਦੇ ਵਿੱਚ ਉਹ ਦੱਸਣਗੇ। ਕਿਹੜੇ ਫਾਈਬਰ ਦੀ ਜਿਹੜੀ ਬਣੀ ਆ, ਉਹ ਵੀ ਸਾਰਾ ਉਹਨਾਂ ਡਿਟੇਲ 'ਚ ਤੁਹਾਨੂੰ ਦੱਸਣਾ ਤੇ ਕਿੰਨਾ ਇਹਦੀ ਕਾਸਟ ਬਣਦੀ ਆ, ਉਹ ਵੀ ਸਾਰਾ ਤੁਹਾਨੂੰ ਡਿਟੇਲ 'ਚ ਦੱਸਣਗੇ। ਸੋ ਵੀਡੀਓ ਦੇ ਵਿੱਚ ਬਣੇ ਰਹੋ ਜੀ, ਧਿਆਨ ਨਾਲ ਸਾਰੀ ਵੀਡੀਓ ਵੇਖਿਓ ਜੇ। ਬਾਕੀ ਇਸ ਚੀਜ਼ ਦਾ ਐਂਡ ਇਹੀ ਨਿਕਲਦਾ ਕਿ ਜਿਹੜੇ ਆਲਸੀ ਲੋਕ ਨੇ, ਉਹਨਾਂ ਨੇ ਬੈੱਡ ਤੇ ਹੀ ਜੰਮਣਾ, ਬੈੱਡ ਤੇ ਹੀ ਉਹਨਾਂ ਨੇ ਵੱਡੇ ਹੋਣਾ ਤੇ ਬੈੱਡ ਤੇ ਹੀ ਉਹਨਾਂ ਨੇ ਮਰ ਜਾਣਾ, ਯਾਨੀ ਕਿ ਕਹਾਣੀ ਖਤਮ ਜਿਹੜੀ ਸਾਰੀ ਬੈੱਡ ਤੇ ਹੋ ਜਾਣੀ ਹੈ, ਕਿਉਂਕਿ ਉਹਨਾਂ ਤੁਰਨਾ ਫਿਰਨਾ ਨਹੀਂ, ਚੁਸਤੀ ਫੁਰਤੀ ਨਹੀਂ, ਕੋਈ ਕੁਛ ਨਹੀਂ ਕਰਨਾ, ਸਿਰਫ ਬਟਨ ਤੇ ਰਹਿ ਜਾਣਾ ਉਹਨਾਂ ਨੇ ਸੀਮਤ। ਸੋ ਸਾਰੀ ਜਾਣਕਾਰੀ ਤੁਸੀਂ ਅੱਗੇ ਵੀਡੀਓ 'ਚ ਲਓ ਜੀ।
ਸਾਡਾ ਜਿਹੜਾ ਬ੍ਰਾਂਡ ਹੈ ਗੇਟਸ ਹੈ।
ਜੀ।
ਮੇਰਾ ਨਾਮ ਅਜੇ ਚੱਡਾ, ਗੇਟਸ ਬ੍ਰਾਂਡ ਗੇਟਸ ਹੈ, ਮੇਰਾ ਨਾਮ ਅਜੇ ਹੈ।
ਜੀ ਜੀ। ਜੀ।
ਅਸੀਂ ਜਿੰਨੀ ਵੀ ਆਪਣਾ ਮਾਡੂਲਰ ਕੰਸੈਪਟ ਜਿਹੜੇ ਨੇ, ਘਰ ਦੇ ਵਿੱਚ ਯੂਜ਼ ਹੋਣ ਵਾਲੀਆਂ ਜਿੰਨੀਆਂ ਵੀ ਕੈਬਨਿਟਸ ਨੇ, ਉਹ ਅਸੀਂ ਆਪਣੀਆਂ ਬਣਾਉਂਦੇ ਹਾਂ ਤੇ ਉਹਨੂੰ ਲਗਜ਼ਰੀ ਕੰਸੈਪਟ ਦੇਣ ਵਾਸਤੇ ਲਗਜ਼ਰੀ ਤਰੀਕੇ ਨਾਲ ਬਣਾਇਆ ਜਾਂਦਾ।
ਜੀ।
ਉਸ ਤੋਂ ਬਾਅਦ ਜਿਹੜੀ ਅਸੀਂ ਇੱਕ ਨਵੀਂ ਚੀਜ਼ ਲੈ ਕੇ ਆਏ ਹਾਂ, ਜਿਹੜੀ ਕਿ ਵੁੱਡ ਬੇਸ, ਜਿਹੜਾ ਜਿਵੇਂ ਲੋਕਾਂ ਦਾ ਵੁੱਡ ਨੂੰ ਕੋਈ ਰਸਟ, ਦੀਮਕ ਲੱਗ ਗਿਆ ਜਾਂ ਵੁੱਡ 'ਚ ਸਲਾਬ ਆ ਗਈ ਤੇ ਹਾਂ, ਉਹ ਬਹੁਤ ਜਲਦੀ ਖਰਾਬ ਹੋ ਜਾਂਦੇ।
ਜੀ, ਬਿਲਕੁਲ ਬਿਲਕੁਲ, 2-3 ਸਾਲ 'ਚ ਖਰਾਬ ਹੋ ਜਾਂਦੇ ਸਾਰਾ ਕੁਛ। ਹਾਂ
ਅਸੀਂ ਉਹਦੇ ਵਾਸਤੇ ਇੱਕ ਨਵੀਂ ਚੀਜ਼ ਲਿਆਂਦੀ ਜਿਹੜਾ ਕਿ ਏਵੀਏਸ਼ਨ ਬੋਰਡ ਹੈ।
ਜੀ।
ਇਹਦੀ ਸਾਡੇ ਅੰਦਰ ਮੈਨੂਫੈਕਚਰਿੰਗ ਏਵੀਏਸ਼ਨ ਬੋਰਡ ਦੀ।
ਜੀ।
Aviation board basically aluminium based technology ਹੈ ਕਿ ਤੁਸੀਂ ਆਪਣੇ ਘਰ ਦੇ ਵਿੱਚ ਇਹਨੂੰ ਯੂਜ਼ ਕਰੋਗੇ ਤੇ ਇਹਦੇ 'ਚ ਕੋਈ ਸਲਾਬ ਨਹੀਂ ਆਏਗੀ, ਕੋਈ ਰਸਟ ਨਹੀਂ ਲੱਗੇਗੀ, ਕੋਈ ਸਿਉਂਕ ਨਹੀਂ ਲੱਗੇਗੀ। ਲਾਈਫ ਟਾਈਮ ਦੀ ਅਸੀਂ ਪ੍ਰੋਡਕਟ ਦੀ ਵਾਰੰਟੀ ਦਿੰਦੇ ਹਾਂ।
ਜੀ। ਜੀ।
ਤੇ ਮੈਂ ਇਹ ਰਿਕਮੈਂਡ ਕਰਾਂਗਾ ਕਿ ਜੇਕਰ ਕੋਈ ਬੰਦਾ ਆਪਣੀ ਕਿਚਨ ਬਣਾ ਰਿਹਾ ਤੇ ਸਾਡਾ ਏਵੀਏਸ਼ਨ ਬੋਰਡ ਦਾ ਇਸਤੇਮਾਲ ਕਰੇ।
ਜੀ।
ਜਿਹੜਾ ਸਰ ਬੋਰਡ ਹੈਗਾ ਨਾ, ਇਹ ਬੇਸਿਕਲੀ ਵੁੱਡ ਦਾ ਸਬਸਟੀਟਿਊਟ ਹੈ।
ਜੀ। ਜੀ।
ਵੁੱਡ ਦਾ ਸਬਸਟੀਟਿਊਟ ਇਨ ਦਾ ਸੈਂਸ ਕਿ ਜਦੋਂ ਆਪਾਂ ਅੱਜ ਦੀ ਡੇਟ 'ਚ ਕੀ ਹੋ ਗਿਆ ਕਿ ਲੱਕੜੀ ਦੇ ਵਿੱਚ ਸਿਉਂਕ ਦੀ ਪ੍ਰੋਬਲਮ ਆਉਣ ਦੇ ਨਾਲ ਲੋਕ ਜਿਹੜੇ ਨੇ ਉਹ ਪਰੇਸ਼ਾਨ ਨੇ ਕਿ ਯਾਰ ਅਸੀਂ ਕਿੱਥੇ ਜਾਈਏ।
ਜੀ। ਜੀ।
ਉਹ ਹੁਣ ਕੀ ਹੋ ਗਿਆ ਕਿ ਜਿਹੜੇ ਅੱਜ ਦੀ ਡੇਟ 'ਚ ਹੁਣ ਮਾਰਕੀਟ 'ਚ ਸਟੀਲ ਦੀ ਕਿਚਨ ਅਵੇਲੇਬਲ ਹੋਣ ਲੱਗ ਪਈ ਹੈ।
ਹੂੰ।
ਹੁਣ ਅਸੀਂ ਸਟੀਲ ਦੀ ਕਿਚਨ ਨੂੰ ਮਤਲਬ ਸੁਪਰਸੀਡ ਕਰਕੇ ਅਸੀਂ ਆਪਣਾ ਇੱਕ ਏਵੀਏਸ਼ਨ ਬੋਰਡ ਡਿਵੈਲਪ ਕੀਤਾ ਜਿਹੜਾ ਕਿ ਐਲੂਮੀਨੀਅਮ ਬੇਸਡ ਪ੍ਰੋਡਕਟ ਹੈਗਾ।
ਜੀ। ਜੀ।
ਮਤਲਬ ਇਹਦੇ 'ਚ ਕੀ ਹੈ ਕਿ ਜਿਵੇਂ ਜਸਟ ਇੱਕ ਵੁੱਡ ਦੀ ਤਰ੍ਹਾਂ ਅਸੀਂ ਇਹਨੂੰ ਟਰੀਟ ਕਰਦੇ ਹਾਂ, ਵੁੱਡ ਦੀ ਤਰ੍ਹਾਂ ਹੀ ਇਹਦੇ ਤੇ ਵਰਕਿੰਗ ਹੁੰਦੀ ਹੈ।
ਜੀ।
ਇਹਦੇ 'ਚ ਸਾਡੇ ਕੋਲ ਅਪਰੋਕਸ ਇਸ ਟਾਈਮ 30 ਤਰ੍ਹਾਂ ਦੀ ਕਲਰ ਆਪਸ਼ਨਸ ਅਵੇਲੇਬਲ ਹੈ।
ਸਰ, ਇਹਨੂੰ ਜਿਹੜੇ ਮਿਸਤਰੀ ਵੁੱਡ ਵਾਲੇ ਨੇ ਉਹੀ ਇਹਨੂੰ ਠੀਕ ਕਰਨਗੇ ਜਾਂ ਬਣਾਉਣਗੇ, ਜਿਸ ਤਰ੍ਹਾਂ ਦਾ ਕੰਸੈਪਟ ਹੈਗਾ, ਜਾਂ ਇਹਦੇ ਵੱਖਰੇ ਮਿਸਤਰੀ ਨੇ?
ਨਹੀਂ ਸਰ, ਨਹੀਂ ਸਰ, ਇਹ ਜਿਹੜਾ ਕੰਸੈਪਟ ਹੈਗਾ ਇਹ ਸਿਰਫ ਸਾਡੇ ਅੰਦਰ ਹੀ ਮਸ਼ੀਨਰੀ ਹੈ ਤੇ ਸਾਡੇ ਅੰਦਰ ਹੀ ਅਸੀਂ ਆਪਣੇ ਆਪ ਹੀ ਇਹਨੂੰ ਬਣਾ ਕੇ ਤੇ ਅਗਲੇ ਕਸਟਮਰ ਤੱਕ ਅਸੀਂ ਇਹਨੂੰ ਬਣਾ ਸਕਦੇ ਹਾਂ।
ਜੇ ਆਪਾਂ ਮੋਟਾ-ਮੋਟਾ ਰੇਟ ਦੀ ਗੱਲ ਕਰੀਏ ਤਾਂ ਇਹਦੇ ਰੇਟ ਵਿੱਚ ਕਿਸ ਤਰ੍ਹਾਂ, ਮਤਲਬ ਜਿਸ ਤਰ੍ਹਾਂ ਆਪਾਂ ਕਿਚਨ ਦੇਖ ਰਹੇ ਸੀ ਇਹਦਾ ਕੋਈ ਕੀ ਪ੍ਰਾਈਸ ਹੈ ਜਿਹੜਾ ਇਹ ਵਾਲੀ ਹੈ?
ਜਿਹੜਾ ਸਰ ਇਹ ਜਿਹੜਾ ਕਿਚਨ ਜਾਂ ਜੋ ਵੀ ਪ੍ਰਾਈਸਿੰਗ ਹੈਗੀ ਹੈ ਨਾ, ਬਟ ਓਬਵੀਅਸ ਹੈ ਕਿ ਵੁੱਡ ਤੋਂ ਤਾਂ ਪਲੱਸ ਹੈ ਹੀ ਹੈ, ਕਿਉਂਕਿ ਐਲੂਮੀਨੀਅਮ ਬੇਸਡ ਪ੍ਰੋਡਕਟ ਹੈਗਾ।
ਜੀ।
ਉਸ ਤੋਂ ਬਾਅਦ ਜਿਹੜੀ ਇਹਦੀ ਟੈਕਨੋਲੋਜੀ ਦਾ ਅਸੀਂ ਇਸਤੇਮਾਲ ਕਰਦੇ ਹਾਂ, ਸਾਰਾ ਇਟਾਲੀਅਨ ਬੇਸਡ ਟੈਕਨੋਲੋਜੀ ਹੈ।
ਜੀ।
ਪਰ ਇਹਦੇ ਵਿੱਚ ਕੀ ਹੈ ਕਿ ਸਾਨੂੰ ਤੁਸੀਂ ਕੋਈ ਡਰਾਇੰਗ ਦਿਓਗੇ, ਕੋਈ ਸਾਈਜ਼ ਦਿਓਗੇ ਤੇ ਅਸੀਂ ਤੁਹਾਨੂੰ ਉਹਦੇ ਹਿਸਾਬ ਨਾਲ ਕੋਟੇਸ਼ਨ ਬਣਾ ਕੇ ਦੱਸ ਸਕਦੇ ਹਾਂ ਕਿ ਤੁਹਾਡੇ ਕੋਲ ਸਾਈਜ਼ਿਜ਼, I mean to say ਤੁਹਾਡਾ ਸਾਈਜ਼ ਕੀ ਹੈ, ਕਿਆ ਕਿਚਨ 'ਚ ਕੋਈ ਤੁਹਾਨੂੰ ਡਿਜ਼ਾਈਨ ਚਾਹੀਦਾ ਕਿ ਨਹੀਂ ਚਾਹੀਦਾ, ਕਲਰ ਆਪਸ਼ਨ ਚਾਹੀਦੀ ਹੈ ਕਿ ਨਹੀਂ ਚਾਹੀਦੀ।
ਜੀ। ਜੀ। ਮੰਨ ਲਓ ਇਸ ਹਾਲਤ ਵਿੱਚ ਕੀ ਪ੍ਰਾਈਸ ਹੋਊਗਾ ਜਿਹੜੀ ਇਹ ਹੁਣ ਇਸ ਹਾਲਾਤ ਵਿੱਚ ਇਹ ਸਾਈਜ਼ 'ਚ ਪਿਆ ਆ?
ਜਿਹੜੇ ਪ੍ਰੋਡਕਟ ਨੇ ਨਾ ਇਹ ਸਾਡੇ ਸਿਰਫ ਨਾ ਜਸਟ ਡੈਮੋ ਵਾਸਤੇ ਹੈ ਤੇ ਇੱਥੇ ਸਾਡੇ ਕੋਲ ਪ੍ਰਾਈਸਿੰਗ ਦਾ ਕੋਈ ਕੰਸੈਪਟ ਅਸੀਂ ਕੱਢ ਨਹੀਂ ਪਾਏ ਇਹਦੇ ਵਿੱਚ ਸਰ।
ਜੀ। ਠੀਕ ਹੈ।
ਇਹ ਜਸਟ ਡੈਮੋ ਵਾਸਤੇ ਨੇ।
ਓਕੇ, ਚਲੋ ਤੁਹਾਡੇ ਕੋਲ ਫੋਨ 'ਚ ਮਤਲਬ ਤੁਹਾਨੂੰ ਕਰਕੇ ਪਤਾ ਕਰ ਲਾਂਗੇ। ਸਰ, ਇਹ ਜਿਹੜੀ ਆਪਾਂ ਦੇਖ ਰਹੇ ਹਾਂ, ਇਹ ਚਿਮਨੀ ਹੈ?
ਹਾਂਜੀ, ਇਹ ਚਿਮਨੀ ਹੈ ਸਰ। ਇਹ ਸਾਰੀ ਇਹ ਜਿਹੜੀ ਚਿਮਨੀ ਹੈ, ਇਹ ਆਟੋਮੈਟਿਕ ਚਿਮਨੀ ਹੈ। ਇਹ ਜਸਟ ਤੁਸੀਂ ਇਹਨੂੰ ਫਿੰਗਰ ਟੱਚ ਕਰੋਗੇ ਤੇ ਆਟੋਮੈਟਿਕਲੀ ਉੱਪਰ ਆ ਜਾਏਗੀ। ਉੱਪਰ ਆਉਣ ਤੋਂ ਬਾਅਦ ਕੀ ਹੋਏਗਾ ਕਿ ਜਦੋਂ ਤੁਸੀਂ ਕੋਈ ਇੱਥੇ ਕੁਕਿੰਗ ਕਰਦੇ ਪਏ ਹੋ, ਕੁਕਿੰਗ ਤੋਂ ਜਿਹੜੀ ਸਮੋਕ ਨਿਕਲਦੀ ਹੈ, ਉਹ ਸਮੋਕ ਜਿਹੜੀ ਹੈ ਇਹ ਆਪਣੇ ਅੰਦਰ ਕੰਜ਼ਿਊਮ ਕਰ ਲੈਂਦੀ ਹੈ। ਇਹਦੇ ਅੰਦਰ ਫਿਲਟਰ ਲੱਗੇ ਨੇ। ਜਿਹੜੇ ਇਹ ਫਿਲਟਰ ਹੈਗੇ ਆ, ਇਹ ਆਟੋਮੈਟਿਕਲੀ ਜਿਹੜੀ ਤੁਹਾਡੀ ਸਮੋਕ ਹੈਗੀ ਉਹਨੂੰ ਖਤਮ ਕਰ ਦਿੰਦੇ ਆ।
ਮਤਲਬ ਜਿਹੜਾ ਸਮੋਕ ਆ ਉਹਨੂੰ ਇਹ ਏਅਰ ਹਵਾ ਬਣਾ ਦਿੰਦੇ ਆ?
ਹਾਂਜੀ।
ਹਵਾ ਬਣਾ।
ਹਾਂਜੀ।
ਠੀਕ ਹੈ, thank you sir.